ਇਸੇ ਕਰਕੇ ਤਾਂ ਮੈਨੂੰ ਗਾਲਾਂ ਦੇਈ ਜਾਂਦੇ ਆ ਜਿਹੜੇ ਵਿਰੋਧੀ ਪਾਰਟੀਆਂ ਵਾਲੇ, ਕਹਿੰਦੇ ਯਾਰ ਇਹ ਬੜਾ, ਇਹ ਲੋਕਾਂ ਨੂੰ ਹੋਰ ਹੀ ਆਦਤਾਂ ਪਾਈ ਜਾਂਦਾ, ਬਿਨਾਂ ਰਿਸ਼ਵਤ ਵਾਲੀਆਂ, ਬਿਨਾਂ ਸਿਫਾਰਿਸ਼ ਵਾਲੀਆਂ, ਵੀ ਸਾਡਾ ਕੰਮ ਕਿਵੇਂ ਚੱਲੂ, ਸਾਡੀ ਤਾਂ ਦੁਕਾਨ ਬੰਦ ਕਰੀ ਜਾਂਦਾ ਇਹ। ਸੋ ਵੀਰੋ, ਇਹ ਤਾਂ ਤੜਫਦੇ ਆ ਕਿ ਆਮ ਬੰਦਾ ਕਿਉਂ ਬਹਿ ਗਿਆ ਕੁਰਸੀ ਤੇ, ਆਮ ਘਰਾਂ ਦੇ ਮੁੰਡੇ ਮੰਤਰੀ ਬਣ ਕੇ ਕਿਉਂ ਬਹਿ ਗਏ। ਇੱਥੇ ਤਾਂ ਸਾਡੇ ਧੀਆਂ ਪੁੱਤ ਬਹਿੰਦੇ ਆ, ਸਾਡੇ ਜੀਜੇ, ਸਾਡੇ ਸਾਲੇ, ਸਾਡੇ ਪੁੱਤ, ਸਾਡੇ ਭਤੀਜੇ, ਉਹ ਬਹਿੰਦੇ ਹੁੰਦੇ ਇੱਥੇ। ਉਹ ਸਾਰੇ ਹੀ ਹਾਰ ਗਏ, ਦੋ ਤਿੰਨ ਜੇਲ੍ਹ 'ਚ ਨੇ। ਤੁਹਾਨੂੰ ਤਾਂ ਜ਼ਿਆਦਾ ਪਤਾ, ਤੁਸੀਂ ਤਾਂ ਇਸ ਇਲਾਕੇ ਦੇ ਪੀੜਤ ਹੋ, ਕਿਵੇਂ ਇੱਥੇ ਲਾਲ ਬੱਤੀਆਂ 'ਚ ਚਿੱਟਾ ਜਾਂਦਾ ਸੀ। ਪਹਿਲਾਂ ਹੀ ਵਾਇਰਲੈਸ ਕਰਦੇ ਸੀ, ਆਹ ਨੰਬਰ ਗੱਡੀ ਆ ਰਹੀ ਹੈ, ਰੋਕਣੀ ਨਹੀਂ ਨਾਕੇ ਤੇ, ਇਹ 'ਚ ਬਹੁਤ ਜ਼ਰੂਰੀ ਸਮਾਨ ਜਾ ਰਿਹਾ ਹੈ, ਪੰਜਾਬ ਦੇ ਨੌਜਵਾਨਾਂ ਵਾਸਤੇ ਬਹੁਤ ਜ਼ਰੂਰੀ ਸਮਾਨ ਜਾ ਰਿਹਾ ਹੈ। ਇਹਨਾਂ ਨੇ ਚਿੱਟੇ ਰੰਗ ਦੇ ਸੱਥਰ ਵਿਛਾਤੇ ਘਰਾਂ 'ਚ, ਲੱਖਾਂ ਸਾਡੀਆਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ ਇਹਨਾਂ ਨੇ ਚਿੱਟੇ ਨਾਲ। ਤੇ ਹੁਣ ਜਦੋਂ ਫੜ ਕੇ ਅੰਦਰ ਕੀਤੇ ਆ, ਸਾਰੇ ਹੀ ਤੜਫਦੇ ਆ, ਕਾਂਗਰਸੀ ਵੀ, ਅਕਾਲੀ ਵੀ, ਭਾਜਪਾ ਵਾਲੇ ਵੀ, ਸਾਰੇ ਉਹ ਕਹਿੰਦੇ ਨਾ ਜੀ ਇਹ ਤਾਂ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ। ਮੈਂ ਕਿਹਾ ਅੱਛਾ, ਉਹੀ ਰਹਿ ਗਏ ਮਨੁੱਖ, ਅਸੀਂ ਤਾਂ ਡੰਗਰ ਹੀ ਆ ਫਿਰ, ਉਹੀ ਮਨੁੱਖ ਰਹਿ ਗਏ। ਸੋ ਇਸ ਕਰਕੇ ਸੋਚਿਓ, ਇਹ ਨਹੀਂ ਜਰਦੇ ਆਪਾਂ ਨੂੰ। ਇਹ ਕਹਿੰਦੇ ਇਹਨਾਂ ਨੂੰ ਲੋਕਾਂ ਨੂੰ ਭੇਡਾਂ ਬੱਕਰੀਆਂ ਵਾਂਗੂ ਹੱਕੀ ਫਿਰੋ, 5 ਸਾਲ ਇੱਧਰ ਹੱਕ ਲਓ, 5 ਸਾਲ ਇੱਧਰ ਹੱਕ ਲਓ, 5 ਸਾਲ ਤੂੰ, 5 ਸਾਲ ਮੈਂ, ਮੈਂ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿਣਾ, ਤੂੰ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ, ਲੋਕ ਕਿਤੇ ਜਾ ਹੀ ਨਹੀਂ ਸਕਦੇ। ਪਰ ਉਹਨਾਂ ਨੂੰ ਪਤਾ ਨਹੀਂ ਸੀ ਇੱਕ ਤੀਜਾ ਵੀ ਆਊ, ਮਹਿੰਦਰ ਮਾਸਟਰ ਦਾ ਮੁੰਡਾ। ਉਹਨੂੰ ਪਤਾ ਨਹੀਂ ਸੀ ਇਹ ਵੀ ਜਿਹੜਾ ਸਾਥੋਂ ਹਿਸਾਬ ਮੰਗੂਗਾ।